ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਤਕੜਾ ਹੱਲਾ ਬੋਲ ਕੇ ਇੱਕ ਤਰ੍ਹਾਂ ਨਾਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਮੇਤ ਵੱਖ-ਵੱਖ ਪਾਰਟੀਆਂ ਦੀ ਉੱਚ ਕੋਟੀ ਦੀ ਲੀਡਰਸ਼ਿਪ ਨੂੰ ਇੱਕੋ ਵਲੇਟੇ ਵਿੱਚ ਲੈਂਦਿਆਂ ਕਿਹਾ ਹੈ ਕਿ ਤੁਸੀਂ ਕਾਗਜ਼ ਤਿਆਰ ਰੱਖੋ। ਜਦੋਂ ਮੁੱਖ ਮੰਤਰੀ ਦਾ ਇਹ ਤਕੜਾ ਹੱਲਾ ਦੇਖਦੇ ਆ ਤਾਂ ਪੰਜਾਬ ਦੀਆਂ ਸੱਥਾਂ, ਪੰਜਾਬ ਦੀਆਂ ਸਾਂਝੀਆਂ ਥਾਵਾਂ ਜਾਂ ਵਪਾਰਕ ਅਦਾਰਿਆਂ ਵਿੱਚ ਕੁਝ ਸਾਂਝ ਲੈ ਕੇ ਬੈਠੇ ਲੋਕਾਂ ਦੇ ਵਿੱਚ ਚਰਚਾ ਹੋਣੀ ਸੁਭਾਵਿਕ ਹੈ। ਪਰੰਤੂ ਜਦੋਂ ਕਿਤੇ ਭੁਚਾਲ ਆਉਂਦਾ ਤਾਂ ਵਿਗਿਆਨੀ ਨੇ ਜਿਹੜੇ ਉਹਦੀ ਤੀਬਰਤਾ ਨਾਪਣ ਦਾ ਯਤਨ ਕਰਦੇ ਨੇ, ਤੇ ਅਸੀਂ ਇੱਕ ਸਿਆਸੀ ਵਿਗਿਆਨੀ ਹਾਂ, ਐਨਾਲਿਸਿਸ ਕਰਦੇ ਹਾਂ ਤੇ ਅਸੀਂ ਉਹਦੀ ਤੀਬਰਤਾ ਨੂੰ ਨਾਪਣ ਤੋਲਣ ਦਾ ਯਤਨ ਕਰਦੇ ਹਾਂ। ਸਾਥੀਓ, ਜਦੋਂ ਮੁੱਖ ਮੰਤਰੀ ਦਾ ਇਹ ਬਿਆਨ ਆਉਂਦਾ ਹੈ ਤਾਂ ਸਵਾਲ ਪੈਦਾ ਹੋ ਜਾਂਦਾ ਹੈ ਕਿ ਜਦੋਂ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਮਹਿਕਮੇ ਖਤਮ ਕੀਤੇ ਜਾਂਦੇ ਨੇ, ਏਜੰਸੀਆਂ ਖਤਮ ਕੀਤੀਆਂ ਜਾਂਦੀਆਂ ਨੇ, ਡਿਵੈਲਪਮੈਂਟ ਏਜੰਸੀਆਂ, ਤਾਂ ਇੱਕਦਮ ਬਿਕਰਮ ਸਿੰਘ ਮਜੀਠੀਆ ਦਾ ਮੁੱਦਾ ਆਣ ਕੇ ਲੋਕਾਂ ਦਾ ਧਿਆਨ ਆ ਜਿਹੜਾ ਉਹ ਡਾਈਵਰਟ ਕਰ ਦਿੰਦਾ ਹੈ। ਹੁਣ ਜਦੋਂ land pooling policy, land pooling scheme ਆ ਜਿਹੜੀ ਇਸ ਵੇਲੇ ਪੰਜਾਬ ਦੇ ਕਿਸਾਨਾਂ ਲਈ ਇੱਕ ਤਰ੍ਹਾਂ ਨਾਲ ਅਣਖ, ਇੱਜ਼ਤ ਤੇ ਗੈਰਤ ਦਾ ਸਵਾਲ ਬਣਿਆ ਹੈ, ਤੇ ਪੰਜਾਬ ਦੇ ਕਿਸਾਨ ਹੀ ਨਹੀਂ, ਪੰਜਾਬ ਦੇ ਹੋਰ ਵਰਗ, ਹੋਰ ਲੋਕ ਵੀ ਪੰਜਾਬ ਸਰਕਾਰ ਦੀ ਇਸ ਨੀਤੀ ਦੇ ਖਿਲਾਫ ਇੱਕ ਤਰ੍ਹਾਂ ਨਾਲ ਡਟ ਕੇ ਖੜੇ ਹੋ ਗਏ ਨੇ, ਤਾਂ ਅਚਾਨਕ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਤਕੜਾ ਹੱਲਾ ਬੋਲ ਕੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਕਿਉਂਕਿ ਸਾਡੇ ਚੈਨਲਸ ਨੇ ਜਿਹੜੇ, ਜਿਨ੍ਹਾਂ ਦਾ ਡਿਊਟੀ ਹੈ, ਜਿਨ੍ਹਾਂ ਦੇ ਫਰਜ਼ ਨੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਖਬਰ ਦੇ ਆਲੇ ਦੁਆਲੇ ਉਹਨੂੰ ਘੁਮਾਈ ਜਾਂਦੇ ਨੇ ਤੇ ਪੂਰਾ ਦਿਨ ਜਿਹੜਾ ਆਵਾਮ ਦਾ ਧਿਆਨ ਆ ਉਹ ਨਵੇਂ ਮੁੱਦੇ ਵੱਲ ਚਲਾ ਜਾਂਦਾ ਹੈ। ਤੇ ਕੱਲ ਪੂਰਾ ਦਿਨ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੀ ਜਾਣ ਵਾਲੀ ਸੰਭਾਵੀ ਕਾਰਵਾਈ ਜਾਂ ਐਲਾਨੀ ਗਈ ਸੰਭਾਵੀ ਕਾਰਵਾਈ ਜਿਹੜੀ ਕਿ ਜਿਹਦੇ ਵਿੱਚ ਕਿਹਾ ਗਿਆ ਕਿ ਤੁਸੀਂ ਆਪਣੇ ਕਾਗਜ਼ ਤਿਆਰ ਰੱਖੋ, ਜਿਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਤੇ ਰਵਨੀਤ ਸਿੰਘ ਬਿੱਟੂ ਦਾ ਵੀ ਕਿਤੇ ਕਿਤੇ ਨਾ ਕਿਤੇ ਮੁੱਖ ਮੰਤਰੀ ਵੱਲੋਂ ਨਾਂ ਲਿਆ ਜਾਂਦਾ ਹੈ। ਸਾਥੀਓ, ਜਦੋਂ ਇੱਕ ਪਾਸੇ ਪੰਜਾਬ ਦੀ ਜ਼ਮੀਨ ਹੈ ਕਿਸਾਨਾਂ ਦੀ, ਉਹ ਲੈਣ ਲਈ ਇੱਕ ਤਰ੍ਹਾਂ ਨਾਲ ਸਰਕਾਰ ਵੱਲੋਂ ਪੂਰਾ ਰਾਹ ਪੱਧਰਾ ਕਰ ਲਿਆ ਗਿਆ ਹੈ ਤੇ ਜ਼ਮੀਨਾਂ ਦੇ ਮਾਲਕ ਸਮੇਤ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ, ਲੋਕ ਹਿੱਤੂ ਜਥੇਬੰਦੀਆਂ ਨੇ ਜਿਹੜੀਆਂ, ਉਹ ਇੱਕ ਤਰ੍ਹਾਂ ਨਾਲ ਆਰ ਪਾਰ ਦੀ ਲੜਾਈ ਕਰਨ ਦੇ ਮੂਡ ਵਿੱਚ ਨੇ। ਪੰਜਾਬ ਵਿੱਚ ਇੱਕ ਵੱਡਾ ਸਿਆਸੀ ਮੋਰਚਾ, ਵੱਡਾ ਕਿਸਾਨ ਮੋਰਚਾ, ਵੱਡਾ ਸੰਘਰਸ਼ ਮੋਰਚਾ ਹੋਂਦ ਵਿੱਚ ਆਉਣ ਦਾ ਮੈਦਾਨ ਤਿਆਰ ਹੋ ਚੁੱਕਾ ਹੈ ਤੇ ਐਸੇ ਸਮੇਂ ਪੰਜਾਬ ਦੇ ਮੁੱਖ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਕਟਹਿਰੇ ਵਿੱਚ ਲਿਆ ਕੇ ਖੜਾ ਕਰਨਾ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਲਗਾਤਾਰ ਸਿਆਸੀ ਹਮਲਾ ਬੋਲਣਾ ਤੇ ਕਾਗਜ਼ ਤਿਆਰ ਰੱਖੇ ਜਾਣ ਨੂੰ ਕਹਿਣਾ, ਤਾਂ ਇਹ ਦੋਵੇਂ ਇੱਕ ਦੂਜੇ ਨਾਲ ਜੁੜੇ ਹੋਏ ਮੁੱਦੇ ਨੇ। ਹੁਣ ਪੰਜਾਬ ਦੇ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਕੀ ਕੈਪਟਨ ਅਮਰਿੰਦਰ ਸਿੰਘ ਹੀ ਕੋਈ ਮੁੱਦਾ ਹੈ?
ਕੀ ਰਵਨੀਤ ਸਿੰਘ ਬਿੱਟੂ ਹੀ ਕੋਈ ਮੁੱਦਾ ਹੈ ਜਾਂ ਬਿਕਰਮ ਸਿੰਘ ਮਜੀਠੀਆ ਹੀ ਕੋਈ ਮੁੱਦਾ ਹੈ, ਪ੍ਰਤਾਪ ਸਿੰਘ ਬਾਜਵਾ ਹੀ ਕੋਈ ਮੁੱਦਾ ਹੈ ਜਾਂ ਸੁਖਬੀਰ ਸਿੰਘ ਬਾਦਲ ਹੀ ਕੋਈ ਮੁੱਦਾ ਹੈ? ਮੈਂ ਦਲਜੀਤ ਸਿੰਘ ਚੀਮਾ ਹੋਰਾਂ ਦਾ ਬਿਆਨ ਕੱਲ ਸੁਣ ਰਿਹਾ ਸੀ, ਜਿਹਦੇ ਵਿੱਚ ਦਲਜੀਤ ਸਿੰਘ ਚੀਮਾ ਕਹਿੰਦੇ ਨੇ ਕਿ ਅਗਲਾ ਨਿਸ਼ਾਨਾ ਸੁਖਬੀਰ ਸਿੰਘ ਬਾਦਲ ਹੋ ਸਕਦੇ ਨੇ। ਇਹਦੇ ਅਰਥ ਕੀ ਕੱਢੇ ਜਾਣ? ਜਦੋਂ ਵਿਰੋਧੀ ਧਿਰਾਂ ਮਾਨਸਿਕ ਤੌਰ ਤੇ ਇਸ ਕੰਮ ਲਈ ਤਿਆਰ ਹੋਣ, ਜਦੋਂ ਵਿਰੋਧੀ ਧਿਰਾਂ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਰ ਚੁੱਕੀਆਂ ਹੋਣ ਕਿ ਅਗਲਾ ਮੁੱਦਾ ਅਸੀਂ ਹੋ ਸਕਦੇ ਹਾਂ, ਤਾਂ ਇਹ ਕਿੰਨਾ ਕੁ ਚਿਰ ਚੱਲ ਸਕਦਾ ਹੈ? ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਜਿਹੜੀ ਗੱਲ ਅੱਜ ਚੱਲਦੀ ਆ ਉਹ ਅੱਜ ਸ਼ਾਮ ਤੱਕ ਜਾਂ ਕੱਲ ਸ਼ਾਮ ਤੱਕ ਖਤਮ ਹੋ ਜਾਣੀ ਹੈ, ਕਿਉਂਕਿ ਇੱਕ ਦਿਨ ਅਸਰ ਰਹਿੰਦਾ, ਜਦੋਂ ਨੂੰ ਦੂਜੀ ਗੱਲ ਆ ਜਾਂਦੀ ਹੈ ਤੇ ਗੱਲ ਖਤਮ ਹੋ ਜਾਂਦੀ ਹੈ। ਆਖਰ ਇਹਨਾਂ ਦੁਸ਼ਵਾਰੀਆਂ ਦੇ ਪਿੱਛੇ ਸਾਜ਼ਿਸ਼ ਕਿਹੜੀ ਆ? ਜਦੋਂ ਵੱਡਾ ਕਿਸਾਨ ਮੋਰਚਾ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਉਹਦਾ ਮਕਸਦ ਸੀ ਕਿਸਾਨਾਂ ਦੇ ਜਿਹੜੇ ਤਿੰਨ ਕਾਨੂੰਨ ਬਣਾਏ ਗਏ ਸੀ ਖੇਤੀ ਕਾਨੂੰਨ, ਉਹਦਾ ਮਕਸਦ ਸੀ ਕਿਸਾਨਾਂ ਦੀ ਜ਼ਮੀਨ ਲੈ ਕੇ ਵੱਡੇ ਖੇਤੀ ਘਰਾਣਿਆਂ ਨੂੰ ਦੇਣਾ ਜਾਂ ਹੋਰ ਬਹੁਤ ਕੁਝ। ਤੇ ਅੱਜ ਕਿਸਾਨਾਂ ਦੀ ਜ਼ਮੀਨ ਲੈ ਕੇ ਉਹਦੇ ਉੱਤੇ ਅਰਬਨ ਸਟੇਟ ਡਿਵੈਲਪ ਕਰਨੇ ਜਾਂ ਵੱਡੇ ਸ਼ਹਿਰ ਡਿਵੈਲਪ ਕਰਨੇ, ਤੇ ਮੁੱਦਾ ਕੀ ਹੈ? ਜ਼ਮੀਨ ਲੈ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ। ਤੇ ਅੱਜ ਜਦੋਂ ਜਦੋਂ ਉਹ ਮੁੱਦਾ ਸੀ ਉਦੋਂ ਬਹੁਤ ਕੁਝ ਹੋਇਆ। ਉਹਦੇ ਵਿੱਚ ਕਥਿਤ ਤੌਰ ਤੇ ਸਿਆਸੀ ਲੋਕਾਂ ਦੀ ਸ਼ਮੂਲੀਅਤ ਹੋਈ, ਉਹਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਕਤਲ ਵੀ ਹੋਏ, ਨਿਹੰਗ ਸਿੰਘਾਂ ਦਾ ਟਕਰਾਅ ਹੋਇਆ, ਲਾਲ ਕਿਲੇ ਤੇ ਝੰਡਾ ਲਹਿਰਾਉਣ ਦੀ ਗੱਲ ਹੋਈ, ਬਹੁਤ ਕੁਝ ਹੋਇਆ, ਇੱਕ ਤਰ੍ਹਾਂ ਨਾਲ ਸਾਬੋਤਾਜ ਕਰਨ ਦੇ ਯਤਨ ਵੀ ਹੋਏ, ਬਹੁਤ ਜ਼ਿਆਦਾ ਕੁਝ ਹੋਇਆ। ਮੈਂ ਇੱਕ ਦਿਨ ਇੱਕ ਛੋਟਾ ਜਿਹਾ ਕਿਸਾਨ ਆਗੂ ਆ, ਪਰ ਉਹ ਵੱਡੇ ਜਜ਼ਬੇ ਵਾਲਾ ਨੌਜਵਾਨ ਆ, ਮੇਰੇ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਸਾਨੂੰ ਆਫਰਾਂ ਕੀਤੀਆਂ ਗਈਆਂ ਰਾਜੇਵਾਲ ਸਾਹਿਬ ਦਾ ਸਾਥ ਛੱਡਣ ਵਾਸਤੇ, ਦੱਸੋ ਕਿ ਕਿਸ ਇਲਾਕੇ ਵਿੱਚ ਕੀ ਚਾਹੁੰਦੇ ਹੋ? ਤੇ ਜਦੋਂ ਗੱਲ ਇੱਥੇ ਤੱਕ ਹੋਵੇ ਤੇ ਗੱਲ ਉਦੋਂ ਵੀ ਕਿਸਾਨਾਂ ਦੀ ਜ਼ਮੀਨ ਤੇ ਗੱਲ ਅੱਜ ਵੀ ਕਿਸਾਨਾਂ ਦੀ ਜ਼ਮੀਨ ਤੇ ਨੀਅਤ ਤੇ ਅੱਖ ਆ ਜਿਹੜੀ ਉਹ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਸੀ ਤੇ ਅੱਜ ਵੀ ਕਿਸਾਨਾਂ ਦੀ ਜ਼ਮੀਨ ਉੱਤੇ ਹੈ। ਤੇ ਨਾ ਉਦੋਂ ਕੈਪਟਨ ਅਮਰਿੰਦਰ ਸਿੰਘ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਚੰਨੀ ਕੋਈ ਮੁੱਦਾ ਸੀ ਤੇ ਨਾ ਅੱਜ ਪ੍ਰਤਾਪ ਸਿੰਘ ਬਾਜਵਾ, ਬਿਕਰਮ ਮਜੀਠੀਆ, ਸੁਖਬੀਰ ਬਾਦਲ ਕੋਈ ਮੁੱਦਾ ਹੈ। ਸਿਆਸੀ ਲੋਕਾਂ ਨੇ ਆਪੋ ਆਪਣੀ ਸਿਆਸੀ ਪਾਰਟੀ ਦੇ ਪ੍ਰੋਗਰਾਮ ਦੇਣੇ ਹੁੰਦੇ ਨੇ ਤੇ ਸਿਆਸੀ ਪਾਰਟੀ ਨੇ ਆਪੋ ਆਪਣੇ ਨਜ਼ਰੀਏ ਨਾਲ ਆਪਣਾ ਪ੍ਰੋਗਰਾਮ ਲੋਕਾਂ ਨੂੰ ਦੇਣਾ ਹੁੰਦਾ ਹੈ ਤੇ ਇਹਦੇ ਵਿੱਚ ਚੰਗਾ ਮਾੜਾ ਫੈਸਲਾ ਲੋਕਾਂ ਨੇ ਕਰਨਾ ਹੁੰਦਾ ਹੈ। ਤੇ ਉਸ ਤੋਂ ਬਾਅਦ ਜੇ ਅਸੀਂ ਲੋਕ ਮੁੱਦੇ ਹੀ ਲੀਡਰਾਂ ਨੂੰ ਬਣਾ ਲਈਏ, ਸਾਰੇ ਲੀਡਰ ਚੋਰ ਹੋ ਸਕਦੇ ਨੇ। ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਉਹਨਾਂ ਨੂੰ ਕਾਗਜ਼ ਤਿਆਰ ਕਰਨ ਲਈ ਕਹਿੰਦੀ ਆ ਤਾਂ ਸਾਰੇ ਲੀਡਰ ਚੋਰ ਹੋਣ ਤੋਂ ਬਾਅਦ ਵੀ ਪਰ ਕੈਪਟਨ ਲੋਕਾਂ ਲਈ ਉਹਨਾਂ ਦੀ ਜ਼ਮੀਨ ਬਚਾਉਣਾ, ਉਹਨਾਂ ਦੀ ਅਣਖ ਗੈਰਤ ਤੇ ਇੱਜ਼ਤ ਨੂੰ ਬਰਕਰਾਰ ਰੱਖਣਾ, ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਬਚਾਉਣਾ ਸਭ ਤੋਂ ਵੱਡਾ ਮੁੱਦਾ ਇਹ ਆ। ਜਦੋਂ ਮੁੱਦੇ ਦੀ ਗੱਲ ਤੇ ਆਉਂਦੇ ਹਾਂ ਅਸੀਂ ਤੇ ਉਦੋਂ ਸਾਡਾ ਧਿਆਨ ਕੈਪਟਨ ਅਮਰਿੰਦਰ ਸਿੰਘ ਵੱਲ ਕਰ ਦਿੱਤਾ ਜਾਂਦਾ ਹੈ, ਉਦੋਂ ਸਾਡਾ ਧਿਆਨ ਪ੍ਰਤਾਪ ਸਿੰਘ ਬਾਜਵਾ ਵੱਲ ਕਰ ਦਿੱਤਾ, ਚਰਨਜੀਤ ਸਿੰਘ ਚੰਨੀ ਵੱਲ ਕਰ ਦਿੱਤਾ ਜਾਂਦਾ ਹੈ। ਕਿ ਚਰਨਜੀਤ ਸਿੰਘ ਚੰਨੀ, ਜਦੋਂ ਅਸੀਂ ਬੀਤੇ ਦਿਨਾਂ ਦੀ ਗੱਲ ਹੈ, ਜਦੋਂ ਪੰਜਾਬ ਦੇ ਇੱਕ ਸੰਸਦ ਮੈਂਬਰ ਕੇਂਦਰ ਸਰਕਾਰ ਦੇ ਇੱਕ ਵਫਦ ਵਿੱਚ ਵੱਖ-ਵੱਖ ਦੇਸ਼ਾਂ ਦੇ ਦੌਰੇ ਤੇ ਜਾਂਦੇ ਨੇ, ਤਾਂ ਅਸੀਂ ਉਸ ਗੱਲ ਨੂੰ ਬੜੀ ਸ਼ਿੱਦਤ ਨਾਲ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਪਾਕ ਲੀਡਰਾਂ ਦੀ ਕਮੀ ਨਹੀਂ। ਮੇਰੇ ਮੇਰਾ ਕਹਿਣ ਦਾ ਮਤਲਬ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ। ਪੰਜਾਬ ਦੇ ਵਿੱਚ ਕੀ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਤਿੰਨ ਦੋ ਵਾਰ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਬਣਦੇ ਨੇ, ਪ੍ਰਤਾਪ ਸਿੰਘ ਬਾਜਵਾ ਸੰਸਦ ਵਿੱਚ ਉਪਨੇਤਾ ਨੇ ਰਹੇ ਨੇ ਰਾਜ ਸਭਾ ਦੇ ਵਿੱਚ, ਤੇ ਤੁਸੀਂ ਹੈਰਾਨ ਹੋਵੋਗੇ ਕਿ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ। ਤੇ ਕੀ ਇਹ ਮੁੱਦੇ ਨੇ ਪੰਜਾਬ ਦੇ? ਸਿਆਸੀ ਲੀਡਰ ਆਉਂਦੇ ਨੇ, ਚਲੇ ਜਾਂਦੇ ਨੇ, ਆਉਂਦੇ ਨੇ, ਚਲੇ ਜਾਂਦੇ ਨੇ, ਤੇ ਲੋਕਾਂ ਨੇ ਇੱਕ ਵਾਰ ਪੂੰਝ ਕੇ ਰੱਖ ਦਿੱਤਾ। ਪਰ ਹੁਣ ਕੀ ਸਾਡੀ ਉਹੀ ਵੋਟਾਂ ਪਾਉਣ ਵਾਲੇ ਲੋਕ ਜਿਹੜੇ ਇਸ ਵੇਲੇ ਕਿਸਾਨ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ, ਕੀ ਸਾਡੇ ਉਹੀ ਵੋਟਾਂ ਪਾਉਣ ਵਾਲੇ ਲੋਕ ਨੇ ਤੇ ਸਾਡੇ ਉਹੀ ਕਿਸਾਨ ਭਰਾ ਨੇ, ਉਹੀ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਅੰਨ੍ਹੇ ਹੋ ਕੇ ਇੱਕ ਤਰ੍ਹਾਂ ਦਾ ਮੈਂਡੇਟ ਦਿੱਤਾ ਇਸ ਪਾਰਟੀ ਨੂੰ ਵੱਡੇ ਲੈਵਲ ਤੇ। ਹੁਣ ਜਦੋਂ ਪਾਰਟੀ ਕਰਦੀ ਹੈ ਏਡੀਆਂ ਵੱਡੀਆਂ ਵੱਡੀਆਂ ਗੱਲਾਂ, ਤਾਂ ਲੋਕਾਂ ਦਾ ਵਿਰੋਧ ਹੋਣਾ ਸੁਭਾਵਿਕ ਹੈ, ਪਰੰਤੂ ਇਹਦੇ ਬਦਲੇ 'ਚ ਕੈਪਟਨ ਅਮਰਿੰਦਰ ਸਿੰਘ, ਪ੍ਰਤਾਪ ਬਾਜਵਾ, ਰਵਨੀਤ ਬਿੱਟੂ ਕੋਈ ਮੁੱਦਾ ਨਹੀਂ ਹੋਣਾ ਚਾਹੀਦਾ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਦਾ ਮਤਲਬ ਲੋਕਾਂ ਨੂੰ ਇਨਸਾਫ ਦੇਣਾ ਹੈ, ਲੋਕਾਂ ਦੀ ਜ਼ਮੀਨ। ਜੇ ਤੁਸੀਂ ਲੋਕਾਂ ਦੀ ਗੱਲ ਸੁਣ ਕੇ ਲੋਕਾਂ ਦੀ ਗੱਲ ਚੰਗੀ ਹੈ ਤਾਂ ਇਹ ਪਾਲਿਸੀ ਰੱਦ ਕਰ ਦੇਣੀ ਚਾਹੀਦੀ ਹੈ, ਤੇ ਜੇ ਲੋਕਾਂ ਦੀ ਗੱਲ ਸਹੀ ਨਹੀਂ ਤੇ ਜ਼ਮੀਨ ਲੈ ਲੈਣੀ ਚਾਹੀਦੀ ਹੈ, ਸਰਕਾਰ ਨੂੰ ਆਪਣਾ ਪੱਖ ਦਾਅਵੇ ਨਾਲ ਪੇਸ਼ ਕਰਨਾ ਚਾਹੀਦਾ। ਗੱਲ ਇੱਥੇ ਆ, ਕੈਪਟਨ ਅਮਰਿੰਦਰ ਸਿੰਘ, ਰਵਨੀਤ ਸਿੰਘ ਬਿੱਟੂ, ਪ੍ਰਤਾਪ ਸਿੰਘ ਬਾਜਵਾ ਇਹ ਪੰਜਾਬ ਦੇ ਮੁੱਦੇ ਨਹੀਂ। ਪੰਜਾਬ ਦੇ ਜਿਹਨੇ ਵੀ ਲੁੱਟ ਕੀਤੀ, ਜਿਹਨੇ ਵੀ ਤਬਾਹੀ ਮਚਾਈ, ਪੰਜਾਬ ਨੂੰ ਵਰਤਿਆ, ਪੰਜਾਬ ਦੇ ਪਾਣੀਆਂ ਦਾ ਧੋਖੇ ਨਾਲ ਸੱਤਿਆਨਾਸ਼ ਕੀਤਾ, ਪੰਜਾਬ ਦੀਆਂ ਪੀੜ੍ਹੀਆਂ ਬਰਬਾਦ ਕੀਤੀਆਂ, ਪੰਜਾਬ ਵਿੱਚ ਚਿੱਟਾ ਲੈ ਕੇ ਆਂਦਾ, ਉਹ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰੰਤੂ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਹਟਾ ਕੇ ਨਾਂ ਲੈ ਲੈ ਕੇ ਕਾਗਜ਼ ਤਿਆਰ ਕਰਨ ਕਹਿਣਾ ਲੋਕਾਂ ਦਾ ਮੁੱਦਾ ਨਹੀਂ। ਜਦੋਂ ਅਸੀਂ ਬਹੁਤ ਸਾਰੇ ਲੀਡਰਾਂ ਦੇ ਉੱਤੇ ਅਜਿਹੇ ਕੇਸ, ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਚੱਲਦੇ ਵੇਖਦੇ ਹਾਂ, ਜਾਂ ਕਿਤੇ ਕੋਈ ਹੋਰ ਛੋਟੇ-ਮੋਟੇ ਘਪਲਿਆਂ ਦੀ ਗੱਲ ਚੱਲਦੀ ਹੈ, ਜਾਂ ਕਿਤੇ ਕਰਪਸ਼ਨ ਦੀ ਗੱਲ ਚੱਲਦੀ ਹੈ, ਆਮਦਨ ਤੋਂ ਵੱਧ ਜਾਇਦਾਦਾਂ ਦੀ ਗੱਲ ਚੱਲਦੀ ਹੈ, ਤਾਂ ਬਹੁਤ ਕੁਝ ਸਾਹਮਣੇ ਆਉਂਦਾ ਹੈ। ਪਰੰਤੂ ਸਭ ਨੂੰ ਪਤਾ ਹੈ ਕਿ ਜਿੰਨੇ ਪਿੱਛੇ ਕੇਸ ਹੋਏ ਨੇ, ਵਿਜੀਲੈਂਸ ਨੇ ਕੀਤੇ ਨੇ, ਈਡੀ ਨੇ ਕੀਤੇ ਨੇ, ਉਹਦੇ ਵਿੱਚੋਂ ਨਿਕਲਦਾ ਕੀ ਹੈ? ਇੱਕ ਸਿਵਾਏ ਸਾਧੂ ਸਿੰਘ ਧਰਮਸੋਤ ਵੱਲੋਂ ਲੰਮੀ ਜੇਲ੍ਹ ਕੱਟੇ ਜਾਣ ਤੋਂ, ਸਿਵਾਏ ਸਾਧੂ ਸਿੰਘ ਧਰਮਸੋਤ ਤੋਂ ਕੁਝ ਨਹੀਂ ਨਿਕਲਿਆ। ਹਾਂ, ਜੇ ਸਾਧੂ ਸਿੰਘ ਧਰਮਸੋਤ ਦੋਸ਼ੀ ਸੀ ਤਾਂ ਉਹਨੂੰ ਸਜ਼ਾ ਹੋਈ। ਜੋ ਵੀ ਫੈਸਲਾ ਅਦਾਲਤਾਂ ਕਰਨਗੇ ਇੱਕ ਵੱਖਰਾ, ਪਰੰਤੂ ਇਹਨੂੰ ਪ੍ਰਚਾਰ ਪ੍ਰਚਾਰ ਕੇ ਲੋਕਾਂ ਦਾ ਧਿਆਨ ਮੁੱਦਿਆਂ ਤੋਂ ਭਟਕਾਉਣਾ ਇਹ ਕਿਸੇ ਵੀ ਤਰ੍ਹਾਂ ਦੀ ਸਿਆਸਤ ਨਹੀਂ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਖਤਰਾ ਬਣਦੀ ਜਾ ਰਹੀ ਹੈ। ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਲੋਕਾਂ ਲਈ ਅਣਖ ਤੇ ਇੱਜ਼ਤ ਦਾ ਸਵਾਲ ਬਣਦੀ ਜਾ ਰਹੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦਾ ਜਾਂ ਤਾਂ ਰੂਪ ਬਦਲ ਕੇ ਲੋਕਾਂ ਨੂੰ ਕਨਵਿੰਸ ਕਰ ਦਿੱਤਾ ਜਾਵੇ, ਲੋਕਾਂ ਨੂੰ ਸਮਝਾ ਦਿੱਤਾ ਜਾਵੇ, ਲੋਕਾਂ ਨੂੰ ਮਾਨਸਿਕ ਤੌਰ ਤੇ ਇਸ ਕੰਮ ਲਈ ਤਿਆਰ ਕਰ ਲਿਆ ਜਾਵੇ, ਜਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰ ਦਿੱਤੀ ਜਾਵੇ। ਇਹ ਮੁੱਦੇ ਪੰਜਾਬ ਦੇ। ਆਓ ਅਸੀਂ ਪਹਿਲਾਂ ਕਿਸਾਨ ਮੋਰਚਾ ਕਿਸਾਨ ਸੰਘਰਸ਼ ਚੱਲਿਆ, ਸਫਲ ਹੋਏ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਿੱਛੇ ਮੁੜਨਾ ਪਿਆ, ਜਿਹਨੂੰ ਕਹਿੰਦੇ ਸੀ ਉਹ ਪਿੱਛੇ ਮੁੜਦੇ ਹੀ ਨਹੀਂ ਕਿਸੇ ਫੈਸਲੇ ਤੋਂ। ਤੇ ਅੱਜ ਜੇ ਇਸ ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨਾਂ ਨੂੰ ਸਮਝ ਮੁਤਾਬਕ ਕੋਈ ਫਾਇਦਾ ਨਹੀਂ, ਤਾਂ ਸਰਕਾਰ ਨੂੰ ਵੀ ਪਿੱਛੇ ਹਟਣ 'ਚ ਕੋਈ ਦਰਦ ਨਹੀਂ, ਕਿਉਂਕਿ ਇਸੇ ਪੰਜਾਬ ਨੇ, ਇਹਨਾਂ ਹੀ ਪੰਜਾਬੀਆਂ ਨੇ ਪੰਜਾਬ ਸਰਕਾਰ ਨੂੰ ਐਡਾ ਵੱਡਾ ਮੈਂਡੇਟ ਦੇ ਕੇ ਇੱਥੇ ਇਸ ਸੱਤਾ ਵਿੱਚ ਲੈ ਕੇ ਆਂਦਾ ਸੀ, ਰਿਕਾਰਡ ਤੋੜ ਦਿੱਤੇ ਸੀ। ਅੱਜ ਤੱਕ ਇੰਨੀਆਂ ਸੀਟਾਂ ਨਾਲ ਕੋਈ ਪਾਰਟੀ ਸੱਤਾ ਵਿੱਚ ਕਦੇ ਨਹੀਂ ਆਈ ਜਦੋਂ ਚੋਣ ਸਹੀ ਤਰੀਕੇ ਨਾਲ ਹੋਈ ਹੋਵੇ। ਸੋ ਪਿਆਰੇ ਸਾਥੀਓ, ਪੰਜਾਬ ਦੇ ਮੁੱਦੇ ਲੀਡਰ ਨਹੀਂ, ਪੰਜਾਬ ਦੇ ਮੁੱਦੇ ਪੰਜਾਬ ਦੀ ਇਕਨੋਮਿਕਲੀ, ਪੰਜਾਬ ਦੀ ਪੰਜਾਬ ਦੀ ਅਣਖ ਨਾਲ, ਇੱਜ਼ਤ ਤੇ ਗੈਰਤ ਨਾਲ ਜੁੜੇ ਹੋਏ ਮੁੱਦੇ ਨੇ। ਤੇ ਇਸ ਕਰਕੇ ਲੀਡਰਾਂ ਵਾਲੇ ਪਾਸੇ ਜਿਹੜੀ ਚਰਚਾ ਹੁੰਦੀ ਹੈ ਥਾਂ ਥਾਂ ਤੇ, ਕਿਉਂਕਿ ਇੱਕ ਦਿਨ ਰਹਿੰਦੀ ਹੈ, ਦੂਜੇ ਦਿਨ ਖਤਮ ਹੋ ਜਾਂਦੀ ਆ, ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਥੋੜਾ ਧਿਆਨ ਆ ਜਿਹੜਾ ਦੇਣਾ ਚਾਹੀਦਾ ਪੰਜਾਬ ਦੇ ਅਸਲ ਮੁੱਦਿਆਂ ਵੱਲ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।